ਗੁਰੂ ਅਮਰਦਾਸ ਮਹਾਰਾਜ ਜੀ ਦੇ ਵੇਲੇ ਇੱਕ ਸਿੱਖ ਹੋਇਆ, ਉਹਦਾ ਨਾਮ ਸੀ ਭਾਈ ਪਾਰੋ ਜੁਲਕਾ। ਬਹੁਤ ਸ਼ਰਧਾਲੂ ਸੇਵਕ ਸੀ। ਤੇ ਭਾਈ ਪਾਰੋ ਨੇ ਗੁਰੂ ਅਮਰਦਾਸ ਜੀ ਨੂੰ ਬੇਨਤੀ ਕੀਤੀ, ਤੀਜੇ ਪਾਤਸ਼ਾਹ ਨੂੰ ਵੀ, ਸਤਿਗੁਰੂ ਗੋਇੰਦਵਾਲ ਸਾਹਿਬ, ਵੀ ਸੰਗਤਾਂ ਬਹੁਤ ਆਉਂਦੀਆਂ ਗੁਰੂ ਨਾਨਕ ਸਾਹਿਬ ਦੇ ਦਰ, ਪਰ ਮੁਸ਼ਕਲ ਇਹ ਹੈ ਵੀ ਇੱਕ ਇਲਾਕੇ ਵਿੱਚੋਂ ਸੰਗਤ ਆਉਂਦੀ ਹੈ, ਮਾਨੋ ਲਾਹੌਰ ਤੋਂ ਸੰਗਤ ਆਈ, ਉਹ ਦਰਸ਼ਨ ਕਰਕੇ ਚਲੀ ਗਈ, ਤੁਹਾਡਾ ਪਵਿੱਤਰ ਉਪਦੇਸ਼ ਲੈ ਕੇ ਫਿਰ ਕਸ਼ਮੀਰ ਤੋਂ ਆ ਗਈ, ਕਸ਼ਮੀਰ ਦੀ ਸੰਗਤ ਚਲੀ ਗਈ, ਕਾਬਲ ਤੋਂ ਆ ਗਈ। ਸੰਗਤਾਂ ਤੇ ਰੋਜ਼ਾਨਾ ਆਉਂਦੀਆਂ, ਪਰ ਇਹ ਸਾਰੀਆਂ ਸੰਗਤਾਂ ਦਾ ਆਪਸੀ ਮਿਲਾਪ ਨਹੀਂ ਹੁੰਦਾ। ਤੇ ਭਾਈ ਪਾਰੋ ਨੇ ਬੇਨਤੀ ਕੀਤੀ ਵੀ ਸਤਿਗੁਰੂ ਕਰੋ ਕਿਰਪਾ, ਕੋਈ ਇਹੋ ਜਿਹਾ ਦਿਨ ਨਿਯਤ ਕਰ ਦਿਓ, ਇਹੋ ਜਿਹਾ ਦਿਨ ਚੁਣ ਦਿਓ ਵੀ ਜਿਸ ਦਿਨ ਗੁਰੂ ਨਾਨਕ ਨਾਮ ਲੇਵਾ, ਗੁਰੂ ਨਾਨਕ ਦੇ ਦਰ ਦਾ ਸਿੱਖ ਜਿੱਥੇ ਵੀ ਬੈਠਾ ਤੇ ਉਹ ਸਾਰੇ ਗੁਰੂ ਘਰ ਇਕੱਤਰ ਹੋਣ, ਜਿੱਥੇ ਤੁਹਾਡਾ ਅੰਮ੍ਰਿਤ ਬਚਨ ਸੁਣ ਕੇ ਆਪਣਾ ਜੀਵਨ ਸਵਾਰਨਗੇ ਤੇ ਉੱਥੇ ਸੰਗਤਾਂ ਦਾ ਆਪਸੀ ਪਿਆਰ, ਆਪਸੀ ਮਿਲਾਪ ਹੋਏਗਾ। ਸਾਹਿਬ ਨੂੰ ਇਹ ਗੱਲ ਬਹੁਤ ਚੰਗੀ ਲੱਗੀ। ਸਤਿਗੁਰੂ ਗੁਰੂ ਅਮਰਦਾਸ ਜੀ ਕਹਿਣ ਲੱਗੇ ਵੀ ਬਿਲਕੁਲ ਇਹ ਗੱਲ ਠੀਕ ਹੈ। ਯਾਦ ਰੱਖਿਓ, ਉਸ ਵੇਲੇ ਗੁਰੂ ਅਮਰਦਾਸ ਜੀ ਨੇ ਵਿਸਾਖੀ ਦਾ ਦਿਨ ਨਿਯਤ ਕਰ ਦਿੱਤਾ। ਔਰ ਇਹ ਸੁਨੇਹੇ ਕਹਿ ਲਓ, ਜਿਵੇਂ ਜਿਵੇਂ ਸੰਗਤਾਂ ਆਉਂਦੀਆਂ ਸਨ, ਸੁਨੇਹੇ, ਵਿਸਾਖੀ ਬਹੁਤ ਪ੍ਰਸਿੱਧ ਦਿਨ ਸੀ ਤੇ ਇਹ ਨਿਯਤ ਕਰ ਦਿੱਤਾ ਵੀ ਵਿਸਾਖੀ ਦਾ ਦਿਹਾੜਾ ਗੁਰੂ ਘਰ ਵਿੱਚ ਉਚੇਚੇ ਤੌਰ ਤੇ ਮਨਾਇਆ ਜਾਏਗਾ ਔਰ ਸਾਰੇ ਪ੍ਰਬੰਧ ਕੀਤੇ ਜਾਣਗੇ। ਤੇ ਤਾਂ ਕਰਕੇ ਸੰਗਤਾਂ ਨੇ ਕੀ ਕਰਨਾ ਵੀ ਵਿਸਾਖੀ ਨੂੰ ਬਹੁਤ ਮਹਾਨਤਾ ਦੇ ਕੇ, ਜਾਂ ਇਉਂ ਕਹਿ ਲਓ ਵੀ ਹਰ ਸਿੱਖ ਦੇ ਮਨ 'ਚ ਚਾਹਤ ਹੁੰਦੀ ਸੀ ਵੀ ਵਿਸਾਖੀ ਆ ਰਹੀ ਹੈ ਤੇ ਆਪਾਂ ਵਿਸਾਖੀ ਤੇ ਗੁਰੂ ਚਰਨਾਂ ਵਿੱਚ ਚੱਲਾਂਗੇ, ਔਰ ਸੰਗਤਾਂ ਦੀ ਆਪਸੀ ਸਾਂਝ ਵੀ ਬਣ ਗਈ। ਵਿਸਾਖੀ ਗੁਰੂ ਅਮਰਦਾਸ ਜੀ ਦੇ ਵੇਲੇ ਤੋਂ ਆਰੰਭ ਹੋ ਗਈ, ਜਿਹੜੀ ਆਪਾਂ ਅੱਜ ਤੱਕ ਮਨਾ ਰਹੇ ਹਾਂ। ਔਰ ਫਿਰ ਇਸੇ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਵੇਲੇ, ਗੁਰੂ ਅਰਜਨ ਦੇਵ ਜੀ ਵੇਲੇ ਇਹ ਗੱਲ ਚੱਲਦੀ ਆਈ। ਹੁਣ ਦਸਮ ਪਾਤਸ਼ਾਹ ਮਹਾਰਾਜ ਜੀ ਦਾ ਵਕਤ ਆਉਂਦਾ ਹੈ। ਗੁਰੂ ਕਲਗੀਧਰ ਪਾਤਸ਼ਾਹ ਵੇਲੇ ਵੀ ਕਈ ਵਿਸਾਖੀਆਂ ਪਹਿਲਾਂ ਮਨਾਈਆਂ, ਪਰ ਜਿਹੜੀ ਵਿਸਾਖੀ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਈਸਵੀ ਦੀ ਹੈ, ਹਜ਼ੂਰ ਨੇ ਇਸ ਵਿਸਾਖੀ ਤੋਂ ਮਹੀਨਾ ਪਹਿਲਾਂ ਖਾਸ ਕਰਕੇ ਹੁਕਮਨਾਮੇ ਤੇ ਸਿੱਖਾਂ ਨੂੰ ਘੱਲੇ। ਕਹਿਣ ਲੱਗੇ ਵੀ ਆਹ ਜਿਹੜੀ ਵਿਸਾਖੀ ਹੈ ਨਾ, ਇਸ ਵਿਸਾਖੀ ਤੇ ਕੋਈ ਸਿੱਖ ਘਰ ਨਾ ਰਹੇ, ਕੋਸ਼ਿਸ਼ ਕਰਿਓ ਹਰ ਗੁਰੂ ਨਾਨਕ ਦੇ ਦਰ ਦਾ ਸਿੱਖ ਅਨੰਦਪੁਰ ਸਾਹਿਬ ਪਹੁੰਚੇ। ਕੁਦਰਤੀ ਗੱਲ ਹੈ, ਹਜ਼ੂਰ ਦਾ ਹੁਕਮਨਾਮਾ ਸੀ, ਸੰਗਤਾਂ ਨੂੰ ਸੁਨੇਹੇ ਪਹੁੰਚੇ ਸਨ ਔਰ ਅੱਸੀ ਹਜ਼ਾਰ ਸੰਗਤ ਦਾ ਇੱਕ ਵੱਡਾ ਇਕੱਠ ਅਨੰਦਪੁਰ ਸਾਹਿਬ ਹੋਇਆ। ਰੋਜ਼ਾਨਾ ਦੀ ਤਰ੍ਹਾਂ ਬੜੇ ਖੁੱਲ੍ਹੇ ਪ੍ਰਬੰਧ ਕੀਤੇ ਸਨ ਲੰਗਰ ਪਾਣੀ ਦੇ, ਰਹਿਣ ਸਹਿਣ ਦੇ। ਤੇ ਜਿਸ ਦਿਨ ਵਿਸਾਖੀ ਦਾ ਦਿਹਾੜਾ ਦਰਬਾਰ ਸਜਿਆ, ਸਜੇ ਦਰਬਾਰ ਵਿੱਚ ਅੰਮ੍ਰਿਤ ਵੇਲੇ ਬਾਣੀ ਦਾ ਕੀਰਤਨ ਹੋਇਆ। ਇਹ ਵੀ ਜ਼ਿਕਰ ਹੈ ਵੀ ਭਾਈ ਮਨੀ ਸਿੰਘ ਜੀ ਨੇ ਉਸ ਵੇਲੇ ਕਥਾ ਦੀ ਸੇਵਾ ਨਿਭਾਈ ਔਰ ਅੱਗੇ ਤੇ ਰੋਜ਼ਾਨਾ ਬਾਅਦ ਵਿੱਚ ਸਮਾਪਤੀ ਹੁੰਦੀ ਸੀ, ਅਰਦਾਸ ਹੁੰਦੀ ਸੀ। ਪਰ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਇਹੋ ਜਿਹਾ ਵਕਤ ਹੀ ਨਹੀਂ ਦਿੱਤਾ ਤੇ ਹਜ਼ੂਰ ਨੇ ਜਦੋਂ ਗੁਰਬਾਣੀ ਦਾ ਕੀਰਤਨ ਤੇ ਕਥਾ ਹੋ ਕੇ ਹਟੀ ਤੇ ਖੁਦ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੰਗਤ ਦੇ ਸਾਹਮਣੇ ਆਉਂਦੇ ਐ ਔਰ ਬੜਾ ਨੂਰਾਨੀ ਚਿਹਰਾ ਤੇ ਇੱਕ ਬਚਨ ਹਜ਼ੂਰ ਆਪਣੀ ਮਿਆਨ ਵਿੱਚੋਂ ਕਿਰਪਾਨ ਕੱਢ ਕੇ, ਮਿਆਨ ਵਿੱਚੋਂ ਕਿਰਪਾਨ ਕੱਢ ਕੇ ਤੇ ਉੱਚੀ ਆਵਾਜ਼ ਵਿੱਚ ਇੱਕ ਸ਼ਬਦ ਵਰਤਦੇ ਹੈ ਵੀ ਕੋਈ ਤੁਹਾਡੇ ਵਿੱਚੋਂ ਗੁਰੂ ਨਾਨਕ ਦੇ ਦਰ ਦਾ ਸਿੱਖ ਹੈ, ਸਾਨੂੰ ਸੀਸ ਦੀ ਲੋੜ ਹੈ, ਸਿਰ ਦੀ ਲੋੜ ਹੈ, ਤੇ ਕੋਈ ਹੈ ਤੁਹਾਡੇ ਵਿੱਚੋਂ ਜਿਹੜਾ ਗੁਰੂ ਘਰ ਲਈ, ਗੁਰੂ ਦੇ ਲਈ ਸਿਰ ਭੇਟ ਕਰ ਦੇਵੇ। ਮੈਂ ਬੇਨਤੀ ਤੁਹਾਨੂੰ ਕਰਾਂ ਵੀ ਜਿਹੜਾ ਸਿਆਣਾ ਉਸਤਾਦ ਹੁੰਦਾ ਵੀ ਉਹਨੇ ਜਿਹੜਾ ਪੜ੍ਹਾਇਆ ਹੁੰਦਾ ਤੇ ਉਹਦਾ ਇਮਤਿਹਾਨ ਲੈਣਾ ਉਹਦਾ ਫਰਜ਼ ਵੀ ਹੁੰਦਾ। ਹੁਣ ਨੌ ਗੁਰੂ ਸਾਹਿਬਾਨਾਂ ਵੇਲੇ ਤੋਂ ਇਹ ਬਚਨ ਪੜ੍ਹਦੇ ਆ ਰਹੇ ਸਨ ਵੀ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ। ਜਾਂ ਇਹ ਬਾਣੀ ਵਿੱਚ ਬਚਨ ਪੜ੍ਹੇ ਸਨ ਵੀ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੇ ਪਾਈਐ। ਇਹ ਬੋਲ ਵੀ ਪੜ੍ਹੇ ਹੋਣਗੇ ਵੀ ਪਹਿਲਾ ਮਰਨ ਕਬੂਲ ਹੈ, ਜੀਵਨ ਕੀ ਛੱਡ ਆਸ ਹੋ ਸਭਨਾ ਕੀ ਰੇਣੁਕਾ ਤੂੰ ਆਓ ਹਮਾਰੇ ਪਾਸ। ਔਰ ਹਜ਼ੂਰ ਨੇ ਜਦੋਂ ਸੀਸ ਮੰਗਿਆ ਤੇ ਉਸ ਵੇਲੇ ਇਹ ਤੇ ਕੁਦਰਤੀ ਗੱਲ ਹੈ ਵੀ ਪਹਿਲੀ ਵਾਰ ਇਹੋ ਜਿਹੀ ਮੰਗ ਮੰਗੀ ਹੈ ਤੇ ਥੋੜ੍ਹਾ ਬੜਾ ਅਚਰਜਤਾ ਵੀ ਪੈਦਾ ਹੋਈ, ਪਰ ਫਿਰ ਵੀ ਗੁਰੂ ਦਾ ਇੱਕ ਸਿਦਕੀ ਸਿੱਖ ਲਾਹੌਰ ਦਾ ਰਹਿਣ ਵਾਲਾ ਹੈ, ਭਾਈ ਦਇਆ ਰਾਮ ਉਹਦਾ ਨਾਮ ਹੈ, ਔਰ ਗੁਰੂ ਚਰਨਾਂ ਵਿੱਚ ਖੜਿਆਂ ਹੋ ਕੇ ਆ ਨਮਸਕਾਰ ਕੀਤੀ, ਕਹਿਣ ਲੱਗਿਆ, ਸਤਿਗੁਰੂ ਆਸੀਸ ਤੁਹਾਡਾ ਹੈ, ਇਹ ਤੇ ਧਾੜੀ ਮੇਰੇ ਤੇ ਲੱਗਿਆ ਹੋਇਆ ਸੀ, ਪਰ ਮੈਂ ਤੇ ਕਦੋਂ ਦੀ ਤੁਹਾਨੂੰ ਅਰਪਣ ਕੀਤਾ ਹੈ। ਮੈਂ ਗੱਲ ਮੇਰੀ ਨਾ ਕਰਾਂ, ਜਿਹੜੀ ਆਪਾਂ ਬੇਨਤੀ ਕਰਨੀ ਹੈ। ਬਾਰੀ ਸਿਰ ਉਦੋਂ ਪੰਜ ਸੀਸ ਮੰਗੇ ਹਜ਼ੂਰ ਨੇ ਔਰ ਪੰਜ ਗੁਰੂ ਕਿਆ ਸਿੱਖਾਂ ਨੇ, ਜਿਨ੍ਹਾਂ ਵਿੱਚੋਂ ਪਹਿਲਾ ਭਾਈ ਦਇਆ ਰਾਮ ਹੈ ਲਾਹੌਰ ਤੋਂ, ਦੂਜਾ ਭਾਈ ਧਰਮ ਚੰਦ, ਇਹ ਦਿੱਲੀ ਦੀ ਧਰਤੀ ਤੋਂ ਆ, ਹਸਤਨਾਪੁਰ, ਤੀਜਾ ਭਾਈ ਹਿੰਮਤ ਚੰਦ ਹੈ, ਇਹ ਜਿਹੜਾ ਜਗਨਨਾਥ ਦੀ ਧਰਤੀ ਤੋਂ ਹੈ, ਚੌਥਾ ਭਾਈ ਮੋਹਕਮ ਚੰਦ ਹੈ, ਤੇ ਮੋਹਕਮ ਚੰਦ ਹੈ ਜਿਹੜਾ ਇਹ ਦਵਾਰਕਾ ਦੀ ਧਰਤੀ ਤੋਂ ਹੈ, ਪੰਜਵਾਂ ਭਾਈ ਸਾਹਿਬ ਚੰਦ ਇਹ ਬਿਦਰ ਦੀ ਧਰਤੀ ਤੋਂ ਹੈ। ਪੰਜੋਂ ਪਿਆਰਿਆਂ ਨੇ ਸੀਸ ਭੇਟ ਕੀਤੇ। ਔਰ ਉਸ ਵੇਲੇ ਜਿਹੜਾ ਆਪਾਂ ਇਤਿਹਾਸ ਪੜ੍ਹਦੇ ਹਾਂ ਵੀ ਹਜ਼ੂਰ ਨੇ ਪੰਜਾਂ ਨੂੰ ਇੱਕੋ ਜਿਹਾ ਬਾਣਾ ਪਵਾ ਕੇ, ਕਕਾਰ ਧਾਰਨ ਕਰਵਾ ਕੇ, ਅੰਮ੍ਰਿਤ ਦੀ ਦਾਤ ਦੇ ਕੇ ਇਹਨਾਂ ਨੂੰ ਪਿਆਰੇ ਸ਼ਬਦ ਵਰਤਿਆ ਸੀ। ਪਿਆਰਾ ਜਿਹੜਾ ਸ਼ਬਦ ਹੈ ਨਾ ਗੁਰੂ ਨੇ, ਇਹ ਗੁਰੂ ਦੇ ਦਿੱਤੇ ਤਖੱਲਸ ਸਨ। ਮੈਂ ਬੇਨਤੀ ਕਰਾਂ, ਇਹ ਕਿਸੇ ਲਈ ਨਹੀਂ ਵਰਤਿਆ, ਨਾ ਆਪਣੇ ਸਾਹਿਬਜ਼ਾਦਿਆਂ ਲਈ, ਨਾ ਮਾਤਾ ਲਈ, ਨਾ ਪਿਤਾ ਲਈ, ਨਾ ਕਿਸੇ ਹੋਰ ਗੁਰਸਿੱਖਾਂ ਲਈ। ਇਹ ਪਿਆਰੇ ਸ਼ਬਦ ਕੇਵਲ ਤੇ ਕੇਵਲ ਇਹਨਾਂ ਪੰਜਾਂ ਲਈ ਵਰਤਿਆ ਸੀ। ਅੱਜ ਵੀ ਤੁਸੀਂ ਵੇਖੋ, ਗੁਰੂ ਘਰ ਵਿੱਚ ਇੱਕ ਮਰਿਆਦਾ ਹੈ, ਜਦੋਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣੀ ਹੈ ਤੇ ਪਹਿਲਾਂ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਕੱਢਦੇ ਆ, ਉਹ ਪੰਜ ਪਿਆਰਿਆਂ ਲਈ ਕੱਢੀ ਜਾਂਦੀ ਹੈ।